ਇਹ ਜਿਹੜਾ ਮਾਫੀਆ ਸ਼ਬਦ ਹੈ, ਇਹ ਕਿਵੇਂ ਕੰਮ ਕਰਦਾ ਹੈ ਔਰ ਇਹ ਕਿੰਨਾ ਲੋਕਾਂ ਦੀ ਗੱਠਜੋੜ ਬਿਨਾਂ ਚੱਲਦਾ ਨਹੀਂ?
ਇਹਦੇ ਵਿੱਚ ਮਾਫੀਏ ਵਿੱਚ ਬਿਲਡਰ ਹੈ ਔਰ ਜਿਹੜੇ ਲੋਕ ਮਿਊਨਿਸਪਲ ਕਾਉਂਸਿਲ ਹੈ ਜਾਂ ਉੱਪਰ ਦੇ ਲੋਕ ਹਨ, ਜਿਨ੍ਹਾਂ ਦੀ ਮਿਲੀ ਭਗਤ ਦੇ ਬਿਨਾਂ ਕੰਮ ਹੋ ਹੀ ਨਹੀਂ ਸਕਦਾ। ਮੈਂ ਇੱਕ ਸ਼ੋਪ ਲਈ ਸੀਗੀ 2012 ਵਿੱਚ, ਤੇ ਜਦੋਂ ਮੈਂ ਸ਼ੋਪ ਤਿਆਰ ਹੋਈ, ਜਦੋਂ ਬਣ ਕੇ ਆਈ, ਤੇ ਮੈਂ ਦੇਖਿਆ ਯਾਰ ਇਹ ਤਾਂ ਸ਼ੋਪ ਵੀ ਬਹੁਤ ਛੋਟੀ ਹੈ ਔਰ ਇਹ ਕਿਉਂ ਨਾ ਇਸ ਨੂੰ ਆਪਾਂ ਸੇਲ ਕਰ ਦਈਏ। ਤੇ ਮੈਨੂੰ ਉਸ ਟਾਈਮ ਪਤਾ ਚੱਲਿਆ ਕਿ ਇਹ ਇਲੀਗਲ ਹੈ ਤੇ ਇਹ ਸੇਲ ਵੀ ਨਹੀਂ ਹੋ ਸਕਦੀ, ਇਸ ਦੇ ਉੱਤੇ ਲੋਨ ਵੀ ਨਹੀਂ ਹੋ ਸਕਦਾ, ਫਿਰ ਅਸੀਂ ਕਿੱਥੇ ਜਾਈਏ?
ਆਮ ਦੁਕਾਨਦਾਰ, ਇੱਕ ਛੋਟਾ ਦੁਕਾਨਦਾਰ ਜਿਹੜਾ ਦੁਕਾਨ ਚਲਾਉਣਾ ਚਾਹੁੰਦਾ ਸੀ ਉੱਥੇ ਲੈ ਕੇ ਆਪਣੀ ਮਿਹਨਤ ਦੀ ਕਮਾਈ ਚੋਂ, ਉਹ ਸਾਰੇ ਲੁੱਟੇ ਪੁੱਟੇ ਗਏ।
ਜਿਵੇਂ ਅਸੀਂ ਹੈ, ਮੈਂ ਵੀ ਬੈਂਕ 'ਚ ਕੰਮ ਕਰਦਾ ਸੀ, ਮੇਰੀ ਵਾਈਫ ਵੀ ਬੈਂਕ 'ਚ ਕੰਮ ਕਰਦੀ ਸੀਗੀ, ਤੇ ਜਿਹੜੀ ਇਨਕਮ ਸੀਗੀ ਉਹ ਤੇ ਪੈਨਸ਼ਨ ਤੋਂ ਹੀ ਆਉਂਦੀ ਸੀਗੀ ਨਾ। ਈਵਨ then ਅਸੀਂ ਕਿ ਨਾਮ ਲੋਨ ਲਿਆ, ਲੋਨ ਲੈ ਕੇ ਸੀਸੀ ਲਿਮਟਾਂ ਚੱਕੀਆਂ, ਉਹਦੀ ਪੇਮੈਂਟ ਕੀਤੀ ਅਸੀਂ, ਔਰ ਜਦੋਂ ਪੇਮੈਂਟਾਂ ਹੋ ਗਈਆਂ ਬਾਅਦ ਸਾਨੂੰ ਪਤਾ ਚੱਲਿਆ ਤੇ ਪ੍ਰੋਜੈਕਟ ਇਲੀਗਲ ਹੈ। ਜਿਹੜਾ PR 7 ਹੈ, ਜਿਹੜੀ ਏਅਰਪੋਰਟ ਤੋਂ ਜਿਹੜੀ ਕਨੈਕਟ ਹੋਣੀ ਹੈ ਮੋਹਾਲੀ ਔਰ ਹਿਮਾਚਲ ਨੂੰ ਨਿਕਲਣੀ ਹੈ, ਉਹ 29 ਕਿਲੋਮੀਟਰ ਦਾ ਏਰੀਆ ਹੈ। ਮੇਰੀ ਜਾਣਕਾਰੀ ਦੇ ਹਿਸਾਬ ਨਾਲ ਉਹ 25 ਜਾਂ 24 ਕਿਲੋਮੀਟਰ ਬਣ ਚੁੱਕੀ ਹੈ। 4 ਕਿਲੋਮੀਟਰ ਇੱਕ ਇਹੋ ਜਿਹਾ ਡਿਸਪਿਊਟਿਡ ਏਰੀਆ ਹੈ ਤੇ ਕਿਸਾਨ ਨਹੀਂ ਦਿੰਦਾ। ਉਹ ਕਹਿੰਦੇ ਤੁਸੀਂ ਮੇਰੇ ਤੋਂ ਇੰਨੇ ਪੈਸੇ ਚ ਲੈ ਲਓਗੇ, ਬਾਅਦ ਚ ਤੁਸੀਂ ਮੈਨੂੰ ਤਾਂ ਨੁਕਸਾਨ ਹੀ ਹੈ ਨਾ ਇਹਦੇ ਵਿੱਚ। ਉਹ 4 ਕਿਲੋਮੀਟਰ ਵਾਸਤੇ ਸਾਰਾ ਪ੍ਰੋਜੈਕਟ ਬੰਦ ਪਿਆ।
ਪੰਜਾਬ ਦੇ ਵਿੱਚ ਗੈਰ ਕਾਨੂੰਨੀ ਕਲੋਨੀਆਂ ਤੇ ਮਾਫੀਆ ਜਿਹੜਾ ਭੂ ਮਾਫੀਆ ਕੰਮ ਕਰਦਾ ਹੈ, ਬਿਲਡਰਾਂ ਨੇ ਕਿਵੇਂ ਲੋਕਾਂ ਦੇ ਨਾਲ, ਆਮ ਲੋਕਾਂ ਨਾਲ ਠੱਗੀਆਂ ਠੋਰੀਆਂ ਮਾਰੀਆਂ ਨੇ ਮਾਲ ਮਹਿਕਮੇ ਦੇ ਅਧਿਕਾਰੀਆਂ ਨਾਲ ਮਿਲ ਕੇ, ਇਹ ਅੱਜ ਦਾ ਮਸਲਾ ਨਹੀਂ ਹੈ। ਪਰ ਇਹ ਸਾਰਾ ਉਲਝਣ ਤਾਣੀ ਕਿੰਨੀ ਹੈ ਤੇ ਜਿਹੜੇ ਲੋਕ ਠੱਗੇ ਜਾਂਦੇ ਨੇ ਜਾਂ ਫਿਰ ਸ਼ਿਕਾਰ ਹੋ ਜਾਂਦੇ ਨੇ ਅਜਿਹੇ ਮਾਫੀਏ ਦਾ, ਤਾਂ ਉਹਨਾਂ ਦੀ ਕੋਈ ਸੁਣਦਾ ਕਿ ਨਹੀਂ ਸੁਣਦਾ, ਇਸ ਬਾਰੇ ਗੱਲਬਾਤ ਕਰਾਂਗੇ। ਆਰਟੀਆਈ ਐਕਟਿਵਿਸਟ, ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰਨ ਵਾਲੇ ਪ੍ਰਵੀਨ ਵਿਜ ਜੀ ਸਾਡੇ ਨਾਲ ਨੇ, ਜਿਨ੍ਹਾਂ ਦਾ ਸਬੰਧ ਜ਼ੀਰਕਪੁਰ ਡੇਰਾਬੱਸੀ ਦੇ ਇਲਾਕੇ ਦੇ ਨਾਲ ਹੈ। ਉਹ ਸਾਰੀ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਇਹ ਇਸ ਮਾਫੀਏ ਦੇ ਖਿਲਾਫ ਕਿਸ ਤਰ੍ਹਾਂ ਦੀ ਲੜਾਈ ਲੜ ਰਹੇ ਨੇ ਔਰ ਸਰਕਾਰਾਂ ਦਰਬਾਰਾਂ ਦੇ ਵਿੱਚ ਇਹਨਾਂ ਗੱਲਾਂ ਦਾ ਸੁਣਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਜਾਂ ਲੋਕਾਂ ਦੀਆਂ ਖੱਜਲ ਖੁਆਰੀਆਂ ਹੀ ਵੱਧਦੀਆਂ ਨੇ, ਸਾਰੀ ਗੱਲ ਕਰਾਂਗੇ। ਪਹਿਲਾਂ ਤਾਂ ਪ੍ਰਵੀਨ ਜੀ, ਆਰਟੀਆਈ ਐਕਟਿਵਿਸਟ ਹੋਣ ਦੇ ਨਾਤੇ ਤੇ ਸੋਸ਼ਲ ਵਰਕ ਹੋਣ ਦੇ ਨਾਤੇ ਤੁਹਾਡਾ ਅਣਗਿਣਤ ਲੋਕਾਂ ਨਾਲ ਵਾਹ ਪਿਆ ਹੋਣਾ ਹੈ। ਇਹ ਜਿਹੜਾ ਮਾਫੀਆ ਸ਼ਬਦ ਹੈ, ਇਹ ਕਿਵੇਂ ਕੰਮ ਕਰਦਾ ਹੈ ਔਰ ਇਹ ਕਿੰਨਾ ਲੋਕਾਂ ਦੀ ਗੱਠਜੋੜ ਬਿਨਾਂ ਚੱਲਦਾ ਨਹੀਂ?
ਇਹਦੇ ਵਿੱਚ ਮਾਫੀਏ ਵਿੱਚ ਬਿਲਡਰ ਹੈ ਔਰ ਜਿਹੜੇ ਲੋਕ ਮਿਊਨਿਸਪਲ ਕਾਉਂਸਿਲ ਹੈ ਜਾਂ ਉੱਪਰ ਦੇ ਲੋਕ ਹਨ, ਜਿਨ੍ਹਾਂ ਦੀ ਮਿਲੀ ਭਗਤ ਦੇ ਬਿਨਾਂ ਕੰਮ ਹੋ ਹੀ ਨਹੀਂ ਸਕਦਾ। ਜਿਸ ਤਰ੍ਹਾਂ ਮੈਂ ਐਗਜ਼ਾਮਪਲ ਕਰਨਾ, ਐਗਜ਼ਾਮਪਲ ਦੇਣਾ, ਮੈਂ ਇੱਕ ਸ਼ੋਪ ਲਈ ਸੀਗੀ 2012 ਵਿੱਚ, ਤੇ ਜਦੋਂ ਮੈਂ ਸ਼ੋਪ ਤਿਆਰ ਹੋਈ, ਜਦੋਂ ਬਣ ਕੇ ਆਈ, ਤੇ ਮੈਂ ਦੇਖਿਆ ਯਾਰ ਇਹ ਤਾਂ ਸ਼ੋਪ ਵੀ ਬਹੁਤ ਛੋਟੀ ਹੈ ਔਰ ਇਹ ਕਿਉਂ ਨਾ ਇਸ ਨੂੰ ਆਪਾਂ ਸੇਲ ਕਰ ਦਈਏ। ਤੇ ਮੈਨੂੰ ਉਸ ਟਾਈਮ ਪਤਾ ਚੱਲਿਆ ਕਿ ਇਹ ਇਲੀਗਲ ਹੈ ਤੇ ਇਹ ਸੇਲ ਵੀ ਨਹੀਂ ਹੋ ਸਕਦੀ, ਇਸ ਦੇ ਉੱਤੇ ਲੋਨ ਵੀ ਨਹੀਂ ਹੋ ਸਕਦਾ, ਫਿਰ ਅਸੀਂ ਕਿੱਥੇ ਜਾਈਏ? ਅਸੀਂ ਬਿਲਡਰ ਨਾਲ ਬੜੀ ਗੱਲਬਾਤ ਕੀਤੀ ਵੀ ਯਾਰ, ਸਾਨੂੰ ਦੂਸਰੀ ਦੁਕਾਨ ਦੇ ਦਿਓ ਅਗਰ ਇਹ ਇਲੀਗਲ ਹੈ ਤੇ। ਉਹਨੇ ਸਾਡੀ ਸੁਣਵਾਈ ਨਹੀਂ ਕੀਤੀ। ਸੁਣਵਾਈ ਨਹੀਂ ਕੀਤੀ ਤੇ ਫਿਰ ਮੈਂ ਉਸ ਤੋਂ ਬਾਅਦ ਇੱਕ ਦਿਨ ਸ਼ਾਪ ਦੇ ਬਾਹਰ ਖੜਾ ਸੀ ਤਾਂ ਮੇਰਾ ਇੱਕ ਧਿਆਨ ਗਿਆ ਇੱਕ ਬੋਰਡ ਦੀ ਤਰਫ। ਉੱਥੇ ਮਿਊਨਿਸਪਲ ਕੌਂਸਲ ਦਾ ਬੋਰਡ ਲੱਗਿਆ ਹੋਇਆ ਸੀ, ਜੇ ਕੋਈ ਪ੍ਰਾਪਰਟੀ ਖਰੀਦਦੇ ਹੋ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਸਾਡੇ ਨਾਲ ਸੰਪਰਕ ਕਰੋ। ਉਸ ਤੋਂ ਬਾਅਦ ਮੈਂ ਫਿਰ ਕਾਰਪੋਰੇਸ਼ਨ ਦੇ ਚੱਕਰ ਲਾਣੇ ਸ਼ੁਰੂ ਕੀਤੇ। ਉੱਥੇ ਕੋਈ ਵਰਬਲ ਤੇ ਗੱਲ ਕਰਦਾ ਨਹੀਂ ਹੈ, ਕਦੇ ਕੋਈ ਨਹੀਂ ਹੈ, ਕਦੇ ਕੋਈ ਨਹੀਂ, ਕਦੇ ਕੋਈ ਨਹੀਂ ਹੈ। ਇਨ ਦਾ ਲਾਸਟ ਮੈਂ ਫਿਰ ਦੂਸਰਾ ਰਸਤਾ ਬਣਾਇਆ, ਕਿਉਂ ਨਾ ਆਪਾਂ ਆਰਟੀਆਈ ਲਗਾਈਏ। ਆਰਟੀਆਈ ਵਿੱਚ ਮੈਂ ਸਿਰਫ ਦੋ ਜਾਂ ਤਿੰਨ ਕੁਐਸਚਨ ਪੁੱਛੇ ਵੀ ਇਹ ਜਿਹੜਾ ਪ੍ਰੋਜੈਕਟ ਹੈਗਾ, ਇਹਦੇ ਮੈਨੂੰ ਨਕਸ਼ਾ ਦਿਓ, ਇਹ ਦੱਸੋ ਲੀਗਲ ਹੈ, ਇਲੀਗਲ ਹੈ, ਔਰ ਇਹਦਾ ਮੈਨੂੰ ਕੰਪਲੀਸ਼ਨ ਸਰਟੀਫਿਕੇਟ ਦਿਓ, ਕਿਉਂਕਿ ਬਿਲਡਰ ਪੈਸੇ ਮੰਗਦਾ ਹੈ। ਜੇ ਅਗਰ ਕੰਪਲੀਸ਼ਨ ਸਰਟੀਫਿਕੇਟ ਹੈ ਤੇ ਠੀਕ ਹੈ, ਨਹੀਂ ਹੈ ਤੇ ਫਿਰ ਦੂਸਰੇ ਤਰੀਕੇ ਨਾਲ ਗੱਲ ਹੋਏਗੀ। ਅਸੀਂ ਆਰਟੀਆਈ ਐਕਟਿਵਿਸਟ ਦੇ ਹਿਸਾਬ ਨਾਲ ਉਹਨਾਂ ਨੇ ਮੈਨੂੰ ਇੱਕ ਮਹੀਨੇ 'ਚ ਜਵਾਬ ਦੇਣਾ ਚਾਹੀਦਾ ਸੀਗਾ। 3 ਮਹੀਨੇ ਬਾਅਦ ਕੋਈ ਜਵਾਬ ਨਹੀਂ ਆਇਆ ਉਹਨਾਂ ਦਾ। 3 ਬਾਅਦ ਫਿਰ ਮੈਂ ਜਦੋਂ ਪ੍ਰੈਸ਼ਰ ਆਇਆ ਤਾਂ ਉਹਨਾਂ ਨੇ ਗੋਲ ਮੋਲ ਜਿਹਾ ਜਵਾਬ ਦਿੱਤਾ ਬਈ ਇਹ ਜਿਹੜਾ ਨਾ ਇਲੀਗਲ ਹੈ ਪ੍ਰੋਜੈਕਟ। ਔਰ ਥੋੜ੍ਹਾ ਜਿਹਾ ਪ੍ਰੈਸ਼ਰ ਵੀ ਸੀਗਾ ਉਹਦੇ ਉੱਤੇ, ਈਓ ਦੇ ਉੱਤੇ, ਤੇ ਕਹਿੰਦਾ ਅਨਆਫੀਸ਼ੀਅਲ ਉਸਨੇ ਮੈਨੂੰ ਕਿਹਾ, ਕਹਿੰਦਾ ਯਾਰ ਕੀ ਕਰੀਏ ਆਪਾਂ, ਇਹ ਤੇ ਇਲੀਗਲ ਹੈ।
ਇਹ ਕਿਹੜੇ ਇਲਾਕੇ ਦੀ ਗੱਲ ਕਰ ਰਹੇ?
ਇਹ ਮੈਂ ਵੀਆਈਪੀ ਰੋਡ ਦੇ ਉੱਤੇ ਗੱਲ ਕਰ ਰਿਹਾ। ਉੱਥੇ 200 206 ਸ਼ਾਪਸ ਬਣੀਆਂ ਸੀ 2012 ਚ ਔਰ ਪ੍ਰੋਜੈਕਟ ਦਾ ਨਾਮ ਹੈ ਵੀਆਈਪੀ ਪਲਾਜ਼ਾ। ਤੇ ਉਹਦੇ ਜਿਹੜੇ ਬਿਲਡਰ ਚਾਰ ਪੰਜ ਸੀਗੇ ਤੇ ਕੋਈ ਰੇਲ ਮੇ ਕੋਈ ਜੇਲ੍ਹ ਮੇ। ਇਹਨਾਂ ਦੀ ਬਾਅਦ 'ਚ ਇਹ ਗੱਲ ਬਣੀ, ਫੂਟ ਪੈ ਗਈ ਤੇ ਲੜਾਈ ਝਗੜੇ ਹੋਏ। ਉਸ ਦਾ ਨੁਕਸਾਨ ਆਮ ਦੁਕਾਨਦਾਰ ਨੂੰ ਹੋਇਆ।
ਆਮ ਦੁਕਾਨਦਾਰ, ਇੱਕ ਛੋਟਾ ਦੁਕਾਨਦਾਰ ਜਿਹੜਾ ਦੁਕਾਨ ਚਲਾਉਣਾ ਚਾਹੁੰਦਾ ਸੀ ਉੱਥੇ ਲੈ ਕੇ ਆਪਣੀ ਮਿਹਨਤ ਦੀ ਕਮਾਈ ਚੋਂ, ਉਹ ਸਾਰੇ ਲੁੱਟੇ ਪੁੱਟੇ ਗਏ।
ਜਿਵੇਂ ਅਸੀਂ ਹੈ, ਮੈਂ ਵੀ ਬੈਂਕ 'ਚ ਕੰਮ ਕਰਦਾ ਸੀ, ਮੇਰੀ ਵਾਈਫ ਵੀ ਬੈਂਕ 'ਚ ਕੰਮ ਕਰਦੀ ਸੀਗੀ ਤੇ ਜਿਹੜੀ ਇਨਕਮ ਸੀਗੀ ਉਹ ਤੇ ਪੈਨਸ਼ਨ ਤੋਂ ਹੀ ਆਉਂਦੀ ਸੀਗੀ ਨਾ। ਈਵਨ then ਅਸੀਂ ਕਿ ਨਾਮ ਲੋਨ ਲਿਆ, ਲੋਨ ਲੈ ਕੇ ਸੀਸੀ ਲਿਮਟਾਂ ਚੱਕੀਆਂ, ਉਹਦੀ ਪੇਮੈਂਟ ਕੀਤੀ ਅਸੀਂ। ਔਰ ਜਦੋਂ ਪੇਮੈਂਟਾਂ ਹੋ ਗਈਆਂ, ਬਾਅਦ ਸਾਨੂੰ ਪਤਾ ਚੱਲਿਆ ਤੇ ਪ੍ਰੋਜੈਕਟ ਇਲੀਗਲ ਹੈ। ਪ੍ਰੋਜੈਕਟ ਕਿਵੇਂ ਇਲੀਗਲ ਸੀਗਾ ਵੀ ਉਹ ਜਿਹੜੀ ਉਸ ਤੋਂ ਸਭ ਤੋਂ ਪਹਿਲੇ ਕਾਰ ਪਾਰਕਿੰਗ ਬਣਨੀ ਚਾਹੀਦੀ ਸੀ ਥੱਲੇ, ਕਾਰ ਪਾਰਕਿੰਗ ਦੇ ਉੱਪਰ ਸ਼ੋਪਸ ਬਣਨੀਆਂ ਚਾਹੀਦੀਆਂ ਸੀ। ਉਸਨੇ ਇਹੋ ਜਿਹਾ ਕੰਮ ਨਹੀਂ ਕੀਤਾ, ਉਸਨੇ ਸਿੱਧੀਆਂ ਸ਼ੋਪਸ ਬਣਾਤੀਆਂ ਔਰ ਉਹ ਸ਼ੋਪਸ ਜਿਹੜੀਆਂ ਬਾਅਦ ਵਿੱਚ ਜਿਸ ਤਰ੍ਹਾਂ 2022 ਚ ਫਲੱਡ ਆਈ ਹੈ, ਸਭ ਡੁੱਬ ਗਈਆਂ ਟੋਟਲੀ। ਬਿਲਡਰਾਂ ਦਾ ਜੋ ਸ਼ੋਪਕੀਪਰ ਸੀ, ਬਹੁਤ ਨੁਕਸਾਨ ਹੋਇਆ ਉਹਨਾਂ ਦਾ। ਉਹ ਕਿੱਥੇ ਜਾਣ ਵਿਚਾਰੇ? ਕੰਜ਼ਿਊਮਰ ਕੋਰਟ 'ਚ ਲੋਕਾਂ ਨੇ ਕੇਸ ਪਾਇਆ, ਉਹ ਵੀ ਬੰਦੇ ਵਿਚਾਰੇ ਧੱਕੇ ਖਾ ਰਹੇ ਨੇ, ਹਨਾ? ਉੱਥੇ ਸੁਣਵਾਈ ਕੀ ਹੋਏਗੀ? 3-3, 4-4 ਸਾਲ ਸੁਣਵਾਈ ਨਹੀਂ ਹੁੰਦੀ।
ਮਤਲਬ ਇਸ ਤਰ੍ਹਾਂ ਦੀਆਂ ਥਾਵਾਂ ਤੇ ਇਕੱਲਾ ਕਮਰਸ਼ੀਅਲ ਥਾਵਾਂ ਹੀ ਨਹੀਂ, ਜੇ ਦੁਕਾਨਦਾਰ ਹੀ ਨਹੀਂ, ਇੱਥੋਂ ਤੱਕ ਕਿ ਰਿਹਾਇਸ਼ੀ ਪਲਾਟ ਵੀ ਜਿਹੜੇ ਗੈਰ ਕਾਨੂੰਨੀ ਕਲੋਨੀਆਂ 'ਚ ਬਣੇ ਨੇ, ਉਹ ਵੀ ਇਸ ਤਰ੍ਹਾਂ ਠੱਗੇ ਗਏ ਹੋਣਗੇ।
ਹਾਂ, ਉਹ ਵੀ ਇਸ ਤਰ੍ਹਾਂ ਹੀ ਕਰਦੇ ਨੇ। ਉੱਥੇ ਵੀ ਇਸ ਤਰ੍ਹਾਂ ਮਾਫੀਆ ਕੰਮ ਕਰਦਾ ਹੈ।
ਇਹ ਇਹਨਾਂ ਦੀ ਮਿਲੀ ਭਗਤ ਦੇ ਬਿਨਾਂ ਨਹੀਂ ਹੋ ਸਕਦਾ ਕੰਮ। ਇਸ ਦਾ ਐਗਜ਼ਾਮਪਲ ਕੀ ਹੈ? ਇੱਕ ਕੋਈ ਬਿਲਡਿੰਗ ਬਣਦੀ ਹੈ, ਕੋਈ ਵੀ ਰਿਹਾਇਸ਼ੀ ਹੈ ਜਾਂ ਦੁਕਾਨ ਬਣ ਰਹੀ ਹੈ, ਸਭ ਤੋਂ ਪਹਿਲੇ ਨਕਸ਼ਾ ਤਿਆਰ ਹੋਏਗਾ। ਨਕਸ਼ਾ ਤਿਆਰ ਹੋਏਗਾ, ਉਹ ਸਬਮਿਟ ਹੋਏਗਾ, ਉਸ ਨੂੰ ਦੇਖਿਆ ਜਾਏਗਾ ਵੀ ਠੀਕ ਹੈ ਜਾਂ ਨਹੀਂ ਹੈ ਠੀਕ। ਉਸ ਤੋਂ ਬਾਅਦ ਕੀ ਹੋਏਗਾ? ਉਹਦੇ ਉੱਤੇ ਬਿਲਡਿੰਗ ਬਣੇਗੀ। ਬਿਲਡਿੰਗ ਬਣਨ 'ਚ 1 ਸਾਲ, 1.5 ਸਾਲ, 2 ਸਾਲ ਲੱਗਦੇ ਨੇ। ਤੇ 2 ਸਾਲ ਬਾਅਦ ਕਿਆ ਉਸ 2 ਸਾਲ ਦੇ ਵਿੱਚ ਕੋਈ ਬੰਦਾ ਨਹੀਂ ਆਇਆ ਉਹਨੂੰ ਦੇਖਣ ਨੂੰ, ਯਾਰ ਇਹ ਜਿਹੜੀ ਬਿਲਡਿੰਗ ਬਣ ਰਹੀ ਹੈ ਠੀਕ ਬਣ ਰਹੀ ਹੈ, ਗਲਤ ਬਣ ਰਹੀ ਹੈ? ਕਿਸੇ ਨੇ ਨਹੀਂ ਟੋਕਿਆ। ਕਿਉਂ ਨਹੀਂ ਟੋਕਿਆ? ਕਿਉਂਕਿ ਮਾਲ ਖਾਧਾ ਹੋਇਆ ਸੀ। ਬਿਲਡਰ ਦੇ ਪੈਸੇ 'ਚ ਬਹੁਤ ਤਾਕਤ ਹੈ ਔਰ ਉਹ ਜਿਹੜੇ ਮਿਊਨਿਸਪਲ ਕਾਉਂਸਲ ਵਗੈਰਾ ਹਨ, ਉਹ ਦਬ ਕੇ ਚਲਦੀਆਂ ਨੇ, ਕਿਉਂਕਿ ਐਡ ਚੱਲਦਾ ਹੈ, ਐਡ ਤੇ ਵੀ ਪੈਸੇ ਲੈਣੇ ਨੇ। ਕੋਈ ਮੀਡੀਆ ਸਾਥ ਨਹੀਂ ਦੇਗਾ ਤੁਹਾਡਾ, ਕਿਉਂਕਿ ਆਪਸ ਵਿੱਚ ਹੈ, ਅੰਡਰਸਟੈਂਡਿੰਗ ਹੈ। ਫਿਰ ਅਸੀਂ ਕਿੱਥੇ ਜਾਈਏ ਆਮ ਆਦਮੀ? ਸਾਰੀ ਸਾਡੀ ਪੈਨਸ਼ਨ ਦਾ ਪੈਸਾ, ਸਾਡੀ ਰਿਟਾਇਰਮੈਂਟ ਦਾ, ਮੀਆਂ ਬੀਵੀ ਦਾ, ਦੋਨਾਂ ਇਸ ਦੁਕਾਨ 'ਚ ਲੱਗ ਗਿਆ। ਫਿਰ ਅਸੀਂ ਉਹਨੂੰ ਕਿਹਾ ਵੀ ਯਾਰ ਦੂਸਰੀ ਦੁਕਾਨ ਦੇ ਦੇ, ਬਿਲਡਰ ਨਹੀਂ ਸੁਣਾਈ ਕਰਦਾ ਸੀ। ਫਿਰ ਮੈਂ 2017 'ਚ ਫਿਰ ਦੁਬਾਰਾ ਇੱਕ ਆਰਟੀਆਈ ਲਗਾਈ ਵੀ ਮੈਨੂੰ ਦੱਸੋ ਵੀ 2017 ਵਿੱਚ ਜਿਹੜਾ ਲੱਗਿਆ ਸੀਗਾ, ਮੈਂ ਇਹ ਆਰਟੀਆਈ ਲਗਾਈ 2024 'ਚ, ਵੀ ਇਹ ਜਿਹੜੀ 2017 ਵਿੱਚ ਤੁਸੀਂ ਆਰਟੀਆਈ 'ਚ ਲਿਖਿਆ ਸੀਗਾ ਵੀ ਇੱਕ ਨਕਸ਼ਾ ਹੈ, ਇਸ ਬਿਲਡਰ ਨੇ ਰਿਵਾਈਜ਼ ਦਿੱਤਾ ਹੈ ਔਰ ਹੁਣ 7 ਸਾਲ ਤੇ ਪਾਸ ਹੋ ਗਿਆ ਹੋਏਗਾ ਜੀ, ਤਾਂ ਜੇ ਪਾਸ ਹੋ ਗਿਆ ਤਾਂ ਮੈਨੂੰ ਉਹਦੀ ਕਾਪੀ ਦੇ ਦਿਓ, ਹੈ ਨਾ? ਜੇ ਲੀਗਲ ਹੈ ਜਾਂ ਇਲੀਗਲ ਹੈ ਦੱਸੋ, ਨਾਲ ਕੰਪਲੀਸ਼ਨ ਸਰਟੀਫਿਕੇਟ ਦਿਓ। ਔਰ ਬੜੀ ਹੈਰਾਨੀ ਦੀ ਗੱਲ ਕੀ ਹੋਈ, ਤਿੰਨਾਂ ਦਾ ਜਵਾਬ ਇਹ ਹੈ, ਸਾਡੇ ਕੋਲ ਕੋਈ ਜਾਣਕਾਰੀ ਨਹੀਂ ਹੈ। ਜਾਣਕਾਰੀ ਨਹੀਂ ਹੈ ਤੇ ਫਿਰ ਮੈਂ ਏਡੀਸੀ ਦੇ ਆਫਿਸ ਗਿਆ, ਸੈਕਿੰਡ ਅਥਾਰਟੀ ਕੋਲ। ਉਹਨਾਂ ਦੇ ਅਸੀਂ ਜਾਂਦੇ ਸੀ, ਮੀਆਂ ਬੀਵੀ ਧੱਕੇ ਖਾਂਦੇ, ਸਵੇਰੇ ਜਾਣਾ, ਦੁਪਹਿਰ ਨੂੰ ਆਉਣਾ, ਉੱਥੇ ਕੋਈ ਆਉਂਦਾ ਹੀ ਨਹੀਂ ਸੀ। ਆਇਆ ਤੇ ਕਿ ਨਾਮ ਹਾਜ਼ਰੀ ਲਗਾਈ, ਚਲਾ ਗਿਆ। ਫਿਰ ਉਹਨਾਂ ਨੇ ਮੈਨੂੰ ਗਾਈਡ ਕੀਤਾ, ਤੁਸੀਂ ਨਾ ਕਮਿਸ਼ਨਰ ਸਾਹਿਬ ਕੋਲ ਜਾਓ। ਫਿਰ ਮੈਂ ਕਮਿਸ਼ਨਰ ਕੋਲ ਪੁੱਛਿਆ। ਕਮਿਸ਼ਨਰ ਕੋਲ ਵੀ ਵਿਚਾਰਿਆਂ ਕੋਲ ਕੇਸ ਬਹੁਤ ਹਨ, ਕੀ ਕਰਨ ਉਹ? ਹਰ ਇੱਕ ਬੰਦਾ ਕਿ ਨਾਮ ਅਪੀਲ ਪਾਉਂਦਾ ਹੈ। 8 ਮਹੀਨੇ ਹੋ ਗਏ, ਮੇਰੇ ਕੋਈ ਸੁਣਵਾਈ ਨਹੀਂ ਹੋਈ। 8 ਮਹੀਨੇ ਬਾਅਦ ਮੈਂ ਫਿਰ ਇੱਕ ਅਪੀਲ ਪਾਈ ਕਿ ਮੈਂ ਸੀਨੀਅਰ ਸਿਟੀਜ਼ਨ ਹਾਂ, ਮੇਰੀ ਸੁਣਵਾਈ ਤਾਂ ਕਰੋ। 8 ਮਹੀਨੇ ਬਾਅਦ ਮੇਰੀ ਸੁਣਵਾਈ ਹੋਈ। ਉਸ ਦਿਨ ਫਿਰ ਈਓ ਸਾਹਿਬ ਤੋਂ ਕੋਈ ਨਹੀਂ ਆਇਆ, ਆਫਿਸ ਤੋਂ ਆਇਆ ਹੀ ਨਹੀਂ। ਤੇ ਸਾਹਿਬ ਨਾਲ ਗੱਲ ਹੋਈ, ਸਾਹਿਬ ਨੇ ਵੀ ਸੀਰੀਅਸ ਨੋਟ ਲਿਆ, ਕਹਿੰਦੇ ਵੀ ਤੁਹਾਡੀ ਆਰਟੀਆਈ ਦਾ ਜਵਾਬ ਨਹੀਂ ਦੇ ਰਹੇ, ਇਹ ਤੇ ਸੀਰੀਅਸ ਮਾਮਲਾ ਹੈ, ਮੈਂ ਈਓ ਨਾਲ ਇਸ ਵਾਰੀ ਗੱਲ ਕਰਾਂਗਾ ਤੇ ਤੁਸੀਂ ਜਾਓ ਅਜੇ। ਇਹਨਾਂ ਨੂੰ ਮੈਂ ਨੋਟਿਸ ਇਸ਼ੂ ਕਰਤਾ।
ਮਤਲਬ ਨਿਪਟਾਰਾ ਹਾਲੇ ਤੱਕ ਨਹੀਂ ਹੋਇਆ?
ਹਾਂ, ਅਸੀਂ ਨੋਟਿਸ ਇਸ਼ੂ ਕਰਤਾ ਹੈਗਾ। ਜਦੋਂ ਨੋਟਿਸ ਆਇਆ, ਦੇਖਿਆ ਮੈਂ, ਉਸ ਨੋਟਿਸ ਨੂੰ ਵੀ ਤਮੀਲ ਕਰਨ ਨੂੰ ਤਿਆਰ ਨਹੀਂ ਹੈ ਉਹ, ਕੋਈ ਲੈਂਦਾ ਹੀ ਨਹੀਂ ਹੈ। ਆਫਿਸ ਦੇ ਬਾਹਰ ਲਿਖਿਆ ਹੈ ਵੀਆਈਪੀ ਪਲਾਜ਼ਾ ਆਫਿਸ, ਔਰ ਅੰਦਰ ਕੋਈ ਹੋਰ ਬੰਦੇ ਕੰਮ ਕਰ ਰਹੇ ਨੇ। ਅੱਛਾ। ਕਹਿੰਦੇ ਜੀ ਇਹ ਤਾਂ ਆਫਿਸ ਹੀ ਬੰਦ ਹੋ ਗਿਆ। ਮੈਂ ਕਿਹਾ ਜੀ ਬੰਦ ਕਿਸ ਤਰ੍ਹਾਂ ਹੋ ਗਿਆ? ਮੈਂ ਤਾਂ ਇੱਥੇ ਕੈਸ਼ ਵੀ ਦੇ ਕੇ ਗਿਆ, ਇੱਥੇ ਮੈਂ ਤੁਹਾਨੂੰ ਚੈੱਕ ਵੀ ਦੇ ਕੇ ਗਿਆ, ਤੁਸੀਂ ਅੱਜ ਕਹਿ ਰਹੇ ਹੋ ਆਫਿਸ ਹੀ ਨਹੀਂ ਹੈ, ਹੈ ਨਾ?
ਮਤਲਬ ਜਿਹੜੀ ਕਹਾਣੀ ਜਾਂ ਕੇਸ ਤੁਸੀਂ ਆਪਣਾ ਦੱਸਿਆ, ਇਸ ਤਰ੍ਹਾਂ ਕਿੰਨੇ ਹੀ ਪੰਜਾਬ 'ਚ ਲੋਕ ਹੋਣ।
ਕਈ ਹੋਣਗੇ ਜੀ, ਕਈ ਹੋਣਗੇ। ਕਈ ਲੋਕ ਤੇ ਚੁੱਪ ਹੋ ਜਾਂਦੇ ਨੇ, ਹੈ ਨਾ? ਔਰ ਕੋਈ ਲੋਕ ਕਹਿੰਦੇ, ਨਹੀਂ ਯਾਰ, ਹੱਕ ਹੈ, ਆਪਾਂ ਲੜੀਏ ਤੇ ਦੂਜੇ ਦਾ ਵੀ ਫਾਇਦਾ ਕਰਾਈਏ। ਹੁਣ ਦੇਖੋ, ਮੈਂ ਤੁਹਾਡੇ ਸਾਹਮਣੇ ਗੱਲ ਕਰ ਰਿਹਾ, ਮੈਂ ਗੱਲ ਕਰ ਰਿਹਾ ਤੇ ਇਹਦਾ ਮੈਨੂੰ ਨੁਕਸਾਨ ਵੀ ਹੈ। ਕੀ ਨੁਕਸਾਨ ਹੈ ਇਹਦਾ? ਮੇਰਾ ਨੁਕਸਾਨ ਹੈ, ਸਭ ਤੋਂ ਪਹਿਲੇ ਮੈਂ ਅੱਜ ਆਪਣੀ ਪ੍ਰਾਪਰਟੀ ਵੇਚਣਾ ਚਾਹਾਂਗਾ ਤੇ ਕਹਿਣਗੇ, ਯਾਰ ਇਹ ਤੇ ਕਿਉਂ ਵੇਚ ਰਿਹਾ, ਇਹ ਤੇ ਝਗੜੇ ਦੀ ਹੈ, ਮਤਲਬ ਹਨਾ, ਮੇਰਾ ਨੁਕਸਾਨ ਹੋ ਗਿਆ ਨਾ। ਮੈਂ ਜਿਸ ਡਾਲ ਦੇ ਉੱਤੇ ਬੈਠਾ ਉਸੇ ਨੂੰ ਕੱਟ ਰਿਹਾ, ਹਨਾ? ਚਾਹੇ ਮੈਂ ਮੀਡੀਆ 'ਚ ਨਿਊਜ਼ ਲਗਵਾਨਾ ਜਾਂ ਮੇਰੀ ਕੋਈ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਹੈ, ਤੇ ਮੇਰਾ ਨੁਕਸਾਨ ਨਾ।
ਪਰ ਇਹ ਨੁਕਸਾਨ ਤੁਸੀਂ ਇਸ ਕਰਕੇ ਕਰਵਾਉਣ ਲਈ ਤਿਆਰ ਹੋਏ, ਮਨ ਬਣਾਇਆ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ,
ਹੋਰਾਂ ਨੂੰ ਫਾਇਦਾ ਹੋਵੇ, ਇਸ ਦਾ ਹੋਰਾਂ ਨੂੰ ਫਾਇਦਾ ਹੋਵੇ। ਹੋਰ ਕੋਈ ਜਿਸ ਤਰ੍ਹਾਂ ਮੰਨ ਲਓ 200 ਦੁਕਾਨ ਹੈ, ਉਸਨੇ ਕਿੰਨੀਆਂ ਵੇਚੀਆਂ ਉਹਨੇ? ਮੰਨ ਲਓ 100 ਜਾਂ 150 ਵੇਚ ਲਈਆਂ, ਅਜੇ 50 ਸ਼ੋਪਸ ਹੋਰ ਪਈਆਂ, 50 ਸ਼ੋਪਸ ਵੀ ਉਹਨੇ ਵੇਚਣੀਆਂ। ਜਿਹੜੇ ਨੈਕਸਟ ਲੋਕ ਆਣਗੇ ਉਹ ਬਚ ਜਾਣ ਥੋੜੇ।
ਜਦੋਂ ਇਸ ਤਰ੍ਹਾਂ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਜਿੱਥੇ ਇੱਕ ਗੱਜ ਵੀ ਆ ਜਿਹੜਾ ਕਈ ਲੱਖਾਂ ਦਾ ਹੋ ਗਿਆ ਹੁਣ ਤਾਂ, ਉੱਥੇ ਇਸ ਤਰ੍ਹਾਂ ਦੀਆਂ ਸਰਕਾਰ ਨਿਗਰਾਨੀ ਕਿਸ ਤਰ੍ਹਾਂ ਰੱਖੇ ਕਿ ਬਿਲਡਰ ਆਪਣੀ ਮਨਮਰਜ਼ੀ ਨਾ ਕਰ ਸਕੇ? ਕਿਉਂਕਿ ਪੰਜਾਬ ਸਰਕਾਰ ਅੱਜ ਵੀ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ, ਕਿਸਾਨ ਉਹਦੇ ਤੇ ਯਕੀਨ ਕਰਨ ਨੂੰ ਤਿਆਰ ਨਹੀਂ ਹੈ।
ਉਹ ਕਿਸਾਨ ਆਪਣੀ ਜਗ੍ਹਾ ਠੀਕ ਹੈ। ਕਿਸਾਨ ਇਸ ਵਾਸਤੇ ਠੀਕ ਹੈ ਕਿਉਂਕਿ ਅੱਜ ਮੰਨ ਲਓ ਇੱਕ ਕਿੱਲਾ 10 ਲੱਖ ਦਾ ਹੈ ਮੰਨ ਲਓ ਹਨਾ, ਤੇ ਉਸ ਨੂੰ ਇੱਕ ਪਲਾਟ ਵੀ ਦੇ ਦਿੱਤਾ, ਕਿਸਾਨ ਨੂੰ ਇੱਕ ਪਲਾਟ ਵੀ ਦੇ ਦਿੱਤਾ, ਇੱਕ ਕਮਰਸ਼ੀਅਲ ਛੋਟਾ ਮੋਟਾ ਹੋਰ ਵੀ ਦੇ ਦਿੱਤਾ। ਬਾਅਦ ਚ ਉਹ ਜਿਹੜਾ ਇੱਕ ਕਿੱਲਾ ਹੈ ਬਾਅਦ ਵਿੱਚ ਉਹ ਕਿੰਨੇ ਦਾ ਵਿਕੇਗਾ? Can you imagine? 1 crore ਦਾ ਵਿਕੇਗਾ। ਤੇ ਦੋਨਾਂ ਦਾ ਡਿਫਰੈਂਸ ਕਿੰਨਾ ਆਇਆ? 90 ਲੱਖ ਆਇਆ ਨਾ।
ਫਿਰ ਕਿਸਾਨ ਦੇ ਪੱਲੇ ਪਿਆ ਨਹੀਂ ਤੇ ਫਿਰ ਲੈ ਕੌਣ ਜਾਏਗਾ?
ਹਾਂ, ਤੇ ਲੈ ਕੇ ਕੌਣ ਗਿਆ? ਬਿਲਡਰ ਜਾਂ ਜੋ ਉੱਪਰ ਕਿਨ ਪਾਲਿਸੀ ਬਣਾ ਰਹੇ ਨੇ। ਇਹ ਗੱਲ ਹੋ ਗਈ ਨਾ। ਉਹਨੂੰ ਤਾਂ, ਕਿਸਾਨ ਨੂੰ ਤਾਂ ਕੁਝ ਨਹੀਂ ਮਿਲਿਆ ਨਾ।
ਸ਼ਹਿਰਾਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਪਹਿਲਾਂ ਹੋ ਚੁੱਕੀਆਂ, ਵਾਪਰ ਚੁੱਕੀਆਂ, ਇਸੇ ਤੋਂ ਡਰਦਿਆਂ ਹੋਇਆਂ ਹੁਣ ਪਿੰਡਾਂ ਦੇ ਲੋਕ ਵੀ ਜਾਗਰੂਕ ਹੋ ਚੁੱਕੇ ਆ ਕਿ ਅਸੀਂ ਆਪਣੇ ਹੱਥ ਵੱਢ ਕੇ ਨਹੀਂ ਫੜਾਉਣੇ।
ਮੈਂ ਇੱਕ ਤੁਹਾਨੂੰ ਕੇਸ ਦੱਸਣਾ, ਜਿਹੜਾ PR 7 ਹੈ, ਜਿਹੜੀ ਏਅਰਪੋਰਟ ਤੋਂ ਜਿਹੜੀ ਕਨੈਕਟ ਹੋਣੀ ਹੈ ਮੋਹਾਲੀ ਔਰ ਹਿਮਾਚਲ ਨੂੰ ਨਿਕਲਣੀ ਹੈ, ਉਹ 29 ਕਿਲੋਮੀਟਰ ਦਾ ਏਰੀਆ ਹੈ। ਮੇਰੀ ਜਾਣਕਾਰੀ ਦੇ ਹਿਸਾਬ ਨਾਲ ਉਹ 25 ਜਾਂ 24 ਕਿਲੋਮੀਟਰ ਬਣ ਚੁੱਕੀ ਹੈ। 4 ਕਿਲੋਮੀਟਰ ਇੱਕ ਇਹੋ ਜਿਹਾ ਡਿਸਪਿਊਟਿਡ ਏਰੀਆ ਹੈ ਤੇ ਕਿਸਾਨ ਨਹੀਂ ਦਿੰਦਾ। ਉਹ ਕਹਿੰਦੇ, ਤੁਸੀਂ ਮੇਰੇ ਤੋਂ ਇੰਨੇ ਪੈਸੇ ਚ ਲੈ ਲਓਗੇ, ਬਾਅਦ ਚ ਤੁਸੀਂ ਮੈਨੂੰ ਤਾਂ ਨੁਕਸਾਨ ਹੀ ਹੈ ਨਾ ਇਹਦੇ ਵਿੱਚ। ਉਹ 4 ਕਿਲੋਮੀਟਰ ਵਾਸਤੇ ਸਾਰਾ ਪ੍ਰੋਜੈਕਟ ਬੰਦ ਪਿਆ। ਇਹ ਗੱਲ ਹੈ ਨਾ।
ਔਰ ਜਦੋਂ ਇਸ ਤਰ੍ਹਾਂ ਦਾ ਕਿਸਾਨ ਰੋਸ ਕਰਦੇ ਆ, ਦਿਖਾਇਆ ਐ ਜਾਂਦਾ ਹੈ ਕਿ ਤਰੱਕੀ ਨਹੀਂ ਹੋਣ ਦਿੰਦੇ ਪੰਜਾਬ ਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਗੱਲ ਹੈ, ਠੀਕ ਕਹਿ ਰਹੇ ਹੋ ਤੁਸੀਂ।
ਤਾਂ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਜਾਂ ਗੈਰ ਕਾਨੂੰਨੀ ਮਾਰਕੀਟ ਤਿਆਰ ਕੀਤੀਆਂ ਜਾਂਦੀਆਂ ਨੇ, ਜਦੋਂ ਇਸ ਤਰ੍ਹਾਂ ਦੀ ਚੀਜ਼ ਹੋ ਜਾਂਦੀ ਹੈ, ਕਾਨੂੰਨ ਦੇ ਵਿੱਚ ਤੁਸੀਂ ਹੁਣ ਤਾਂ ਜੜ ਤੱਕ ਵੜ ਗਏ ਹੋਵੋਗੇ, ਇਹਦੇ ਨਾਲ ਸ਼ਿਕੰਜਾ ਕਿਵੇਂ ਕੱਸਿਆ ਜਾ ਸਕਦਾ? ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕਰਨਾ ਕੀ ਚਾਹੀਦਾ?
ਹੁਣ ਮੈਂ ਤਾਂ ਛੋਟੀ ਜਿਹੀ ਗੱਲ ਦੱਸਾਂ। ਹੁਣੇ ਜਿਸ ਤਰ੍ਹਾਂ ਇਹਨਾਂ ਨੇ ਇਹ ਪਾਲਿਸੀ ਲੈ ਕੇ ਆਏ ਨੇ, ਠੀਕ ਹੈ, ਕਿਉਂ ਨਾ ਜਿਹੜੀ ਅਨਅਪਰੂਵਡ, ਜਿਸ ਤਰ੍ਹਾਂ ਸਾਡਾ ਸ਼ੋਪਿੰਗ ਕੰਪਲੈਕਸ ਹੈ, ਉਹਨੂੰ ਕਹਿੰਦੇ ਜੀ ਇਹ ਅਨਅਪਰੂਵਡ ਹੈ, ਉਸ ਨੂੰ ਵਿਕਾਸ ਕਰ ਲਓ।
ਪਹਿਲਾਂ ਉਹਨੂੰ ਰੈਗੂਲਰ
ਉਹਨੂੰ ਪਹਿਲਾਂ ਉਹਨੂੰ ਠੀਕ ਕਰੋ, ਉਹਨੂੰ ਠੀਕ ਕਰੋ, ਜੇ ਉਹਦੀ ਕੋਈ ਕਮੀ ਹੈ ਤਾਂ ਉਹਨੂੰ ਦੂਰ ਕਰੋ, ਠੀਕ ਹੈ ਨਾ? ਫਿਰ ਨਵੇਂ ਪ੍ਰੋਜੈਕਟ ਨੂੰ ਛੇੜਨਾ ਨਾ ਤੁਸੀਂ। ਉੱਥੇ ਜੋ ਮਰਜ਼ੀ ਹੈ, ਪਹਿਲੇ ਉਸ ਦਾ ਸੁਧਾਰ ਤੇ ਕਰ ਲਓ।
ਮਤਲਬ ਇਹ ਇਕੱਲੀ ਮੋਹਾਲੀ ਦੇ ਜ਼ਿਲ੍ਹੇ ਦੀ ਗੱਲ ਨਹੀਂ ਹੈ, ਬਾਕੀ ਸ਼ਹਿਰਾਂ 'ਚ ਵੀ ਇਸ ਤਰ੍ਹਾਂ?
ਮੈਂ ਕਹਿੰਦਾ ਇਹ ਇੰਡੀਆ ਦੀ ਪਾਲਿਸੀ, ਇੰਡੀਆ ਦੇ ਵਿੱਚ ਹੋ ਰਿਹਾ, ਟੋਟਲੀ ਇੰਡੀਆ ਵਿੱਚ ਹੋ ਰਿਹਾ। ਜਿਹੜਾ ਛੋਟਾ ਕਿਸਾਨ ਹੈ, ਉਸ ਨੂੰ ਨੁਕਸਾਨ ਹੋ ਰਿਹਾ ਹੈ।
ਆ ਛੋਟਾ ਦੁਕਾਨਦਾਰ ਤੇ ਛੋਟਾ ਕਿਸਾਨ।
ਛੋਟਾ ਛੋਟਾ ਦੁਕਾਨਦਾਰ ਵੀ, ਉਹਦੇ ਕੋਲ ਕੋਈ ਹੱਕ ਨਹੀਂ ਹੈ ਵੀ ਕਿੱਥੇ ਤੱਕ ਲੜੇਗਾ, ਨਾ ਉਹਦੇ ਕੋਲ ਪੈਸੇ ਹੈ। ਜੇ ਕਿਸੇ ਨੇ ਮੰਨ ਲਓ ਕੋਰਟ ਦੇ ਵਿੱਚ ਕੇਸ ਪਾ ਵੀ ਦਿੱਤਾ ਤੇ ਉਹਦਾ ਫੈਸਲਾ ਆਉਂਦੇ ਕਿ 10-20 ਸਾਲ ਬੀਤ ਜਾਂਦੇ ਨੇ।
ਔਰ ਜਿਵੇਂ ਸੀਨੀਅਰ ਸਿਟੀਜ਼ਨ ਤਾਂ ਫਿਰ ਆਪਣੀ ਉਮਰ ਹੀ ਪੂਰੀ ਭੋਗ ਜਾਣਗੇ, ਉਦੋਂ ਨੂੰ ਫੈਸਲਾ ਆਉਣਾ ਕਿ
ਹੈ ਨਾ? ਫੈਸਲਾ ਨਹੀਂ ਹੋਣਾ, ਫੈਸਲਾ ਨਹੀਂ ਹੁੰਦਾ। ਡੇਟ ਕੀ ਮਿਲਦਾ ਕੋਰਟ ਜਾ ਕੇ ਸਾਨੂੰ? ਡੇਟ ਪੇ ਡੇਟ, ਡੇਟ ਪੇ ਡੇਟ, ਡੇਟ ਪੇ ਡੇਟ, ਕੁਝ ਨਹੀਂ ਮਿਲਦਾ। ਉਸ ਟਾਈਮ ਤੱਕ ਅਸੀਂ ਲੁੱਟ ਚੁੱਕੇ ਹੁੰਦੇ, ਸਾਡੇ ਕੋਲ ਕੁਝ ਨਹੀਂ।
ਇਹ ਜਿਹੜੀ ਬਿਲਡਰਾਂ ਦੀ ਤੇ ਹੋਰ ਅਧਿਕਾਰੀਆਂ ਦੀ, ਸਰਕਾਰ ਦੀ, ਜਿਹੜੇ ਵਿੱਚ ਬੈਠਦੇ ਨੇ ਲੋਕ ਜਿਨ੍ਹਾਂ ਨੇ ਡਿਸੀਜਨ ਮੇਕਰ ਹੁੰਦੇ, ਇਹਨਾਂ ਦੀ ਜਿਹੜੀ ਮਿਲੀ ਭੁਗਤ ਹੈ ਜਾਂ ਇੱਕ ਗੱਠਜੋੜ ਮਾਫੀਆ ਹੈ, ਇਸ ਮਾਫੀਏ ਨੂੰ ਤੁਸੀਂ ਸਮਝਿਆ ਕਿਵੇਂ ਹੈ ਕਿ ਕਿਵੇਂ ਕਿਵੇਂ ਇਹਨਾਂ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ, ਕੰਟਰੋਲ ਕੌਣ ਕਰ ਸਕਦਾ ਹੈ?
ਦੇਖੋ, ਜੇ ਕਾਨੂੰਨ ਸਖਤ ਹੋਵੇ, ਜੇ ਕਾਨੂੰਨ ਸਖਤ ਹੋਵੇ ਤੇ ਸਭ ਕੁਝ ਹੋ ਸਕਦਾ ਹੈ, ਹਨਾ? ਔਰ ਜੇ ਕਰਪਸ਼ਨ ਨਾ ਹੋਵੇ ਤੇ ਸਭ ਕੁਝ ਹੋ ਸਕਦਾ, ਪੋਸੀਬਲ ਹੈ।
ਤੇ ਸਰਕਾਰ ਤੇ ਕਹਿ ਰਹੀ ਹੈ ਕਰਪਸ਼ਨ ਦਾ ਕਿਸੇ ਦਫ਼ਤਰ 'ਚ ਹੁੰਦੀ ਨਹੀਂ।
ਇਹ ਸਿਰਫ ਕਹਿਣ ਦੀਆਂ ਗੱਲਾਂ। ਹੁਣ ਕਿ ਨਾਮ ਲੇਟੈਸਟ ਤੁਸੀਂ ਗੱਲ ਕਰੋ, ਤੁਸੀਂ ਕਹਿੰਦੇ ਹੋ ਜੀ ਹਾਂ ਜੀ, ਤੁਸੀਂ ਰਜਿਸਟਰੀ ਕਰਾਉਣ ਗਏ ਤਹਿਸੀਲਦਾਰ ਦੇ ਕੋਲ, ਹਨਾ? ਉਹ ਕਹਿੰਦੇ ਜੀ ਕੋਈ ਪੈਸਾ ਨਹੀਂ ਲੈਂਦਾ ਜੀ ਉੱਥੇ, ਕੋਈ ਨਹੀਂ ਲਏਗਾ, ਹਨਾ? ਜੇ ਤੁਹਾਨੂੰ ਜੇ ਕੋਈ ਕੰਪਲੇਂਟ ਹੈ, ਤੁਸੀਂ ਆ ਕੇ ਸਾਡੇ ਪੋਰਟਲ ਦੇ ਉੱਤੇ ਪਾਓ, ਹਨਾ? ਤੁਸੀਂ ਫ੍ਰੀ ਚ ਰਜਿਸਟਰੀ ਕਰਾ ਕੇ ਦਿਖਾ ਦਿਓ, ਹੋਏਗੀ ਨਹੀਂ। ਉਹਨਾਂ ਦੇ ਕੋਡ ਬਣੇ ਹੋਏ ਨੇ, ਇਸ ਜਗ੍ਹਾ ਤੇ ਜਾਣਾ ਹੈ, ਉਸ ਬੰਦੇ ਨੂੰ ਜਾ ਕੇ ਪੈਸੇ ਦਿਓ। ਜੇ ਉਹਨਾਂ ਨੇ ਤਹਿਸੀਲਦਾਰ ਸਾਹਿਬ ਨੇ ਦੇਖ ਲਿਆ ਟਿਕ ਲੱਗਿਆ ਹੈ ਤੇ ਠੀਕ ਹੈ, ਤੁਹਾਡੀ ਰਜਿਸਟਰੀ ਹੋ ਜਾਏਗੀ। ਜੇ ਟਿਕ ਨਹੀਂ ਲੱਗਿਆ ਹੈ ਤੇ ਉਹਨਾਂ ਨੇ ਇੱਕ ਇਹੋ ਜਿਹਾ ਨੁਕਤਾ ਪਾ ਦੇਣਾ, ਤੁਹਾਨੂੰ 10 ਸਾਲ ਲੱਗ ਜਾਣ, ਉਹ ਠੀਕ ਹੀ ਨਹੀਂ ਹੋਣਾ। ਜੇ ਠੀਕ ਨਹੀਂ ਹੋਣਾ ਤੇ ਤੁਹਾਡੀ ਰਜਿਸਟਰੀ ਨਹੀਂ ਹੋਏਗੀ।
ਇਸ ਤਰ੍ਹਾਂ ਉਲਝਾ ਕੇ ਰੱਖ ਦਿੰਦੇ ਆ ਜਿਹੜਾ ਪੈਸੇ ਨਹੀਂ ਦਿੰਦਾ।
ਬਿਲਕੁਲ ਬਿਲਕੁਲ, ਕਾਨੂੰਨਨ ਇਹੋ ਜਿਹੀ ਨੁਕਤਾ ਪਾ ਦਿਓ। ਜਿਵੇਂ ਉਹਨਾਂ ਨੇ ਕਹਿਤਾ, ਅੱਛਾ ਜੀ, ਤੁਸੀਂ ਨਾ ਪਟਵਾਰੀ ਕੋਲੋਂ ਇਹ ਕਾਗਜ਼ ਕਢਵਾ ਕੇ ਲਿਆਓ। ਪਟਵਾਰੀ ਕੋਲ ਗਏ, ਤੁਹਾਡੀ ਰਜਿਸਟਰੀ ਤਾਂ ਅੱਜ ਹੋਣੀ ਹੈ। ਪਟਵਾਰੀ ਕੋਲ ਗਏ, ਪਟਵਾਰੀ ਕਹਿੰਦਾ ਹਾਂ ਜੀ, ਮੈਂ ਕੱਢ ਦਿਆਂਗਾ, ਕੋਈ ਗੱਲ ਨਹੀਂ, ਇਹਦੀ ਤਾਂ 50 ਰੁਪਏ ਫੀਸ ਹੈ ਤੇ ਤੁਸੀਂ ਨਾ 25 ਦਿਨ ਬਾਅਦ ਆ ਜਾਣਾ। ਹੁਣ ਦੇਖੋ, ਅੱਜ ਹਾਂ, ਉਧਰ ਰਜਿਸਟਰੀ ਹੋ ਰਹੀ ਹੈ, ਉਹ ਕਹਿੰਦਾ 25 ਦਿਨ ਬਾਅਦ। ਹੁਣ ਮੈਂ ਕੀ ਕਰਾਂਗਾ?
ਉਹ ਕਹਿੰਦੇ ਫਿਰ ਇਹਨਾਂ ਨੂੰ ਇਸ ਤਰ੍ਹਾਂ ਫਸਾ ਲਓ ਵੀ ਮਾਇਆ ਦਿਓ ਤੇ ਕੰਮ ਕਰਾਓ।
ਮਾਇਆ ਦਿਓ ਤਾਂ ਕੰਮ ਕਰਾ ਲਓ, ਮਾਇਆ ਦਿਓ ਤਾਂ ਜੋ ਮਰਜ਼ੀ ਕੰਮ ਹੋ ਸਕਦਾ ਹੈ, ਕੋਈ ਦਿੱਕਤ ਨਹੀਂ ਹੈ ਫਿਰ।
ਤਾਂ ਪ੍ਰਵੀਨ ਜੀ, ਇੱਕ ਗੱਲ ਇੱਥੇ ਸਮਝਾਓ, ਜਿਵੇਂ ਤੁਸੀਂ ਆਪਣਾ ਕੇਸ ਵੀ ਦੱਸਿਆ ਇੱਕ ਦੁਕਾਨ ਵਾਲਾ, ਇਸ ਤਰ੍ਹਾਂ ਹੋਰ ਅਣਗਿਣਤ ਦੁਕਾਨਦਾਰ ਨੇ, ਕੋਈ ਲੜਾਈ ਲੜਦਾ, ਕੋਈ ਵਿੱਚ ਹੀ ਬਹਿ ਜਾਂਦੇ ਆ ਢਹਿ ਢੇਰੀ ਹੋ ਕੇ। ਤਾਂ ਇਹ ਸਾਰੀਆਂ ਚੀਜ਼ਾਂ ਦਾ ਸੋਲੂਸ਼ਨ ਕਿੱਥੇ ਪਿਆ? ਪਾਲਿਸੀ ਦੇ ਵਿੱਚ ਚੇਂਜ ਕਰਨ ਵਾਲੀ ਹੈ ਜਾਂ ਜਿਹੜੀਆਂ ਗੈਰ ਕਾਨੂੰਨੀ ਮਾਰਕੀਟ ਜਾਂ ਕਲੋਨੀਆਂ ਵਸ ਚੁੱਕੀਆਂ ਨੇ ਰਿਹਾਇਸ਼ੀ ਏਰੀਏ, ਉਹਨਾਂ ਨੂੰ ਰੈਗੂਲਰ ਅੱਜ ਕੀਤਾ ਜਾ ਸਕਦਾ?
ਕੀਤਾ ਜਾ ਸਕਦਾ ਹੈ, ਕੀਤਾ ਜਾ ਸਕਦਾ ਹੈ। ਔਰ ਇਹ ਤਕਰੀਬਨ ਨਾ ਇਲੈਕਸ਼ਨ ਦੇ ਟਾਈਮ ਹੀ ਹੁੰਦਾ ਹੈ। ਇਲੈਕਸ਼ਨ ਦੇ ਟਾਈਮ ਇਹ ਕਹਿੰਦੇ ਆ ਜੀ ਅਸੀਂ ਕਲੋਨੀਆਂ ਰੈਗੂਲਰ ਕਰ ਦਿਆਂਗੇ, ਸਾਰੀ ਠੀਕ ਕਰ ਦਿਆਂਗੇ, ਕੁਛ ਨਹੀਂ ਹੋਣਾ ਬਾਅਦ ਵਿੱਚ। ਇਹ ਫੈਕਟ ਹੈ।
ਇਸੇ ਕਰਕੇ ਜਦੋਂ ਕੁਦਰਤੀ ਆਫਤ ਜਾਂ ਥੋੜੇ ਮੀਂਹ ਵੱਧ ਪੈ ਜਾਣ ਤੇ ਤਬਾਹੀ ਵੈਸੇ ਹੀ ਹੋ ਜਾਂਦੀ ਉਹਨਾਂ ਇਲਾਕਿਆਂ 'ਚ।
ਬਿਲਕੁਲ, ਫਿਰ ਉਹ ਕਿੱਥੇ ਜਾਏ ਬੰਦਾ? ਜਿਹੜਾ ਗਰੀਬ ਹੈ ਉਹ ਤੇ ਫਿਰ ਸੁਸਾਈਡ ਕਰਦਾ ਹੈ।
ਪਿਛਲੇ ਸਾਲ ਵਿੱਚ ਜਿਹੜੇ ਇਲਾਕੇ ਦੀ ਤੁਸੀਂ ਗੱਲ ਕਰਦੇ ਹੋ, ਲਗਾਤਾਰ ਮੀਂਹ ਪੈਣ ਨਾਲ ਸਾਰਾ ਇਲਾਕਾ ਹੀ ਡੁੱਬਿਆ ਰਿਹਾ ਉਹ ਤਾਂ।
ਬਿਲਕੁਲ ਬਿਲਕੁਲ, ਕੋਈ ਸਮਝ ਲਓ ਸਭ ਕੁਝ ਜ਼ੀਰੋ ਸੀਗਾ ਉੱਤੇ ਤੇ। ਸਾਡੇ ਤੇ 7-7 ਫੁੱਟ ਪਾਣੀ ਸੀਗਾ, ਜਿਸ ਏਰੀਏ ਦੀ ਮੈਂ ਗੱਲ ਕਰ ਰਿਹਾ ਔਰ ਜਿਸ ਨੂੰ ਕਹਿੰਦੇ ਨੇ VIP road. VIP road.
ਨਾਮ VIP।
ਹਾਂ, ਨਾਮ VIP ਹੈ, ਨਾਮ ਬੜੇ ਦਰਸ਼ਨ ਛੋਟੇ, ਇਹ ਗੱਲ ਹੈ।
ਤਾਂ ਇਹ ਸਾਰੇ ਮਾਮਲੇ ਦੇ ਵਿੱਚ ਤੁਹਾਡੀ ਹੁਣ ਕਿਹੜੀ ਕਿਹੜੀ ਅਥਾਰਟੀ ਤੱਕ ਅਪਰੋਚ ਹੋਈ ਹੈ ਔਰ ਤੁਹਾਨੂੰ ਆਸ ਉਮੀਦ ਹੈ ਕਿ ਇਹ ਸਾਰੇ ਮਸਲੇ ਦੀ ਜਿਹੜੀ ਆਵਾਜ਼ ਤੁਸੀਂ ਚੁੱਕ ਰਹੇ ਹੋ, ਕਦੇ ਇੱਕ ਦਿਨ ਹੱਲ ਵੀ ਨਿਕਲੂਗਾ?
ਦੇਖੋ, ਹੱਲ ਤੇ ਨਿਕਲੇਗਾ ਮੈਨੂੰ ਲੱਗਦਾ ਹੈ। ਲੜਾਈ ਬਹੁਤ ਲੰਬੀ ਹੈ। ਮੈਂ ਸਟੈਪ ਬਾਈ ਸਟੈਪ ਚੱਲ ਰਿਹਾ। ਪਹਿਲੇ ਬਿਲਡਰ ਨਾਲ ਲੜਾਈ, ਫਿਰ ਉਸ ਤੋਂ ਬਾਅਦ ਈਓ ਦੇ ਨਾਲ ਲੜਾਈ। ਈਓ ਨਹੀਂ ਜਵਾਬ ਦੇਗਾ ਤੇ ਏਡੀਸੀ ਕੋਲ ਜਾਵਾਂਗਾ, ਏਡੀਸੀ ਨਹੀਂ ਜਵਾਬ ਦੇਗਾ ਤੇ ਡੀਸੀ ਕੋਲ ਜਾਵਾਂਗਾ, ਡੀਸੀ ਜਵਾਬ ਨਹੀਂ ਦੇਗਾ ਤਾਂ ਉਸ ਤੋਂ ਬਾਅਦ ਕਮਿਸ਼ਨਰ ਬੈਠਾ ਉਹਦੇ ਕੋਲ ਜਾਵਾਂਗਾ। ਜੇ ਉੱਥੇ ਵੀ ਮੈਨੂੰ ਜਸਟਿਸ ਨਹੀਂ ਮਿਲਿਆ, ਫਿਰ ਲੋਕਲ ਬੋਡੀ ਕੋਲ ਮੈਂ ਸਮਝ ਲਓ ਹੁਣੇ ਗਿਆ ਮੈਂ ਤੇ ਉਹਨਾਂ ਨੂੰ ਜਵਾਬ ਦੇਣਾ ਪੈਂਦਾ। ਜਿਸ ਤਰ੍ਹਾਂ ਉਹਨੇ ਲੋਕਲ ਬੋਡੀ ਦੇ ਵਿੱਚ ਕੰਪਲੇਂਟ ਹੁੰਦੀ ਹੈ, ਅੱਜ ਕੱਲ੍ਹ ਸਾਡਾ ਪੰਜਾਬ ਹੈ ਜਾਂ ਕਨੈਕਟ ਪੰਜਾਬ ਹੈ, ਬੜੇ ਅੱਛੇ ਅੱਛੇ ਰੂਲ ਬਣੇ ਹੋਏ ਨੇ, 15 ਦਿਨ ਜਵਾਬ ਦੇਵਾਂਗੇ, 28 ਦਿਨ ਬੀਤ ਗਏ, ਜਵਾਬ ਨਹੀਂ ਆਇਆ। ਫਿਰ ਸਾਡੇ ਕੋਲ ਹੱਕ ਤੇ ਹੈ ਨਾ, ਫਿਰ ਅਸੀਂ ਆਪਣੇ ਅਪੀਲ ਪਾਵਾਂਗੇ। ਤੇ ਜਿਹੜਾ ਲਿਖ ਕੇ ਆਏਗਾ ਉਸ ਕਾਗਜ਼ ਨੂੰ ਤੁਸੀਂ ਨਾ ਨੁਕਰ ਨਹੀਂ ਕਰ ਸਕਦੇ। ਉਹ ਕਾਗਜ਼ ਤੁਹਾਡਾ ਮੀਲ ਪੱਥਰ ਬਣੇਗਾ, ਦੇਖੋ ਜੀ ਇਲੀਗਲ ਹੈ। ਜਿਸ ਤਰ੍ਹਾਂ ਮੇਰੇ ਕੋਲ ਇੱਕ ਆਰਟੀਆਈ ਦਾ ਜਵਾਬ ਆਇਆ, ਸਾਡੇ ਕੋਲ ਕੋਈ ਵੀ ਜਾਣਕਾਰੀ ਨਹੀਂ ਹੈ। ਤੇ ਮੈਂ ਕਮਿਸ਼ਨਰ ਸਾਹਿਬ ਤੋਂ ਇਹ ਪੁੱਛਿਆ, ਮੈਂ ਕਿਹਾ ਸਰ ਇਹ ਗੱਲ ਦੱਸੋ। ਇਹ ਕਹਿੰਦੇ ਜੀ ਇਹ ਬਿਲਡਿੰਗ ਦੀ ਜਾਣਕਾਰੀ ਸਾਡੇ ਕੋਲ ਨਹੀਂ ਹੈ। ਇਹ ਜਾਣਕਾਰੀ ਕਿੱਥੇ ਮਿਲੇਗੀ? ਹਸਪਤਾਲ 'ਚ ਮਿਲੇਗੀ ਜਾਂ ਫਾਇਰ ਬ੍ਰਿਗੇਡ ਆਫਿਸ 'ਚ ਮਿਲੇਗੀ ਜਾਂ ਕਿੱਥੇ ਮਿਲੇਗੀ? ਹੈ ਨਾ, ਇਹਨਾਂ ਕੋਲ ਹੀ ਮਿਲੇਗੀ ਨਾ। ਇਹ ਦੇਣਾ ਨਹੀਂ ਚਾਹੁੰਦੇ। ਕਿਉਂ ਨਹੀਂ ਦੇਣਾ ਚਾਹੁੰਦੇ? ਕਿਉਂਕਿ ਸਭ ਕੁਝ ਗੜਬੜ ਘੋਟਾਲਾ ਹੈ। ਜੇ ਉਹ ਮੈਨੂੰ ਜਾਣਕਾਰੀ ਦੇ ਦਿੱਤੀ ਤੇ ਫਿਰ ਉਹਨਾਂ ਦਾ ਸਭ ਜ਼ੀਰੋ ਹੋ ਜਾਏਗਾ ਨਾ। ਜਿਹੜਾ ਪ੍ਰੈਜ਼ੈਂਟ ਅਫਸਰ ਹੈ ਉਹ ਕਹਿੰਦਾ ਜੀ ਮੇਰਾ ਕੀ ਕਸੂਰ ਹੈ, ਉਹ ਪਹਿਲੇ ਵੇਲੇ ਖਾ ਗਏ ਪੀ ਗਏ। ਅਨਆਫੀਸ਼ੀਅਲ ਤੋਂ ਵੀ ਗੱਲ ਕਰਦੇ ਨੇ ਜੀ ਮੋਟਾ ਪੈਸਾ ਚੜ੍ਹਿਆ, ਲੇਕਿਨ ਕੈਮਰੇ ਦੇ ਸਾਹਮਣੇ ਕੋਈ ਨਹੀਂ ਬੋਲੇਗਾ, ਤੁਹਾਡੇ ਸਾਹਮਣੇ ਕੋਈ ਨਹੀਂ ਬੋਲੇਗਾ।
ਮਤਲਬ ਸੰਬੰਧਿਤ ਮਿਨਿਸਟਰੀ ਤੁਹਾਡੀ ਅੱਜ ਜੇ ਗੱਲ ਸੁਣ ਰਹੀ ਹੈ ਤੇ ਘੱਟੋ ਘੱਟ ਮੰਤਰਾਲੇ ਦੇ ਵਿੱਚੋਂ, ਮਹਿਕਮੇ ਦੇ ਅੰਦਰੋਂ ਜ਼ਰੂਰ ਇਸ ਤਰ੍ਹਾਂ ਦੀ ਹਦਾਇਤ ਆਉਣੀ ਚਾਹੀਦੀ ਹੈ ਜਿਹੜੀ ਇਹਨਾਂ ਥੱਲੜੇ ਪੱਧਰ ਤੇ ਹੋ ਰਹੀਆਂ ਗੜਬੜੀਆਂ ਨੂੰ ਰੋਕੇ।
ਬਿਲਕੁਲ ਬਿਲਕੁਲ, ਇਹ ਕੋਈ ਨਾ ਕੋਈ ਸਾਡੀ ਕੋਈ ਆਵਾਜ਼ ਸੁਣੇ। ਜਿਸ ਤਰ੍ਹਾਂ ਸੀਨੀਅਰ ਸਿਟੀਜ਼ਨਸ ਔਰ ਮਹਿਲਾ ਸਸ਼ਕਤੀਕਰਨ ਦੀ ਗੱਲਾਂ ਵੱਡੀਆਂ ਵੱਡੀਆਂ ਹੁੰਦੀਆਂ ਨੇ, ਹੈ ਨਾ, ਲੇਕਿਨ ਅਸਲੀਅਤ ਕੁਝ ਹੋਰ ਹੈ, ਹੈ ਨਾ। ਤੇ ਮੈਂ ਸੀਨੀਅਰ ਸਿਟੀਜ਼ਨ ਹਾਂ, ਮੇਰੀ ਵਾਈਫ ਸੀਨੀਅਰ ਸਿਟੀਜ਼ਨ ਹੈ, ਉਹ ਮਹਿਲਾ ਵੀ ਹੈ। ਉਸਨੇ ਆਪਣੀ ਸਾਰੀ ਪੈਨਸ਼ਨ ਦਾ ਪੈਸਾ, ਸਾਰੀ ਰਿਟਾਇਰਮੈਂਟ ਦਾ ਪੈਸਾ ਉਹਦੇ 'ਚ ਲਗਾਤਾ। ਉਹਨੂੰ ਕੀ ਮਿਲਿਆ? ਉਹਨੂੰ ਕੀ ਮਿਲਿਆ? ਉਹ ਤਾਂ ਘਰ ਹੀ ਬੈਠੀ ਹੈ ਨਾ। ਉਹਨੇ ਸੋਚਿਆ ਹੋਣਾ ਚਲੋ ਜਾਂ ਤੇ ਇਨਵੈਸਟਮੈਂਟ ਕਰਾਂਗੇ, ਦੋ ਪੈਸੇ ਮਿਲ ਜਾਣਗੇ। ਦੋ ਪੈਸੇ ਵੀ ਨਹੀਂ ਮਿਲੇ। ਔਰ ਅੱਜ ਅਸੀਂ ਵੇਚਣਾ ਚਾਹੀਏ ਤੇ ਉਹ ਵੀ ਜ਼ੀਰੋ ਹੈ। ਫਿਰ ਅਸੀਂ ਕਿੱਥੇ ਜਾਈਏ?
ਜੀ।
ਹੈ ਨਾ?
ਬਹੁਤ ਸ਼ੁਕਰੀਆ।
ਜੇ ਗੌਰਮੈਂਟ ਚਾਹਵੇ ਤੇ ਹੋ ਸਕਦਾ ਹੈ, ਜੇ ਕੋਈ ਮੀਡੀਆ ਪਰਸਨ ਇਸ ਚੀਜ਼ ਨੂੰ ਉਠਾਵੇ। ਮੈਂ ਤੇ ਕਲੀਅਰ ਕਹਿਣਾ, ਦੇਖੋ ਜੀ, ਮੈਂ ਮੀਡੀਆ ਕੋਲ ਵੀ ਗਿਆ, ਵੱਡੇ ਵੱਡੇ ਅਖਬਾਰਾਂ ਦੇ ਕੋਲ ਵੀ ਗਿਆ, ਕੋਈ ਬੰਦਾ ਜਿਹੜਾ ਨਾ ਨਿਊਜ਼ ਛਾਪਣ ਨੂੰ ਤਿਆਰ ਨਹੀਂ ਹੈ।
ਹੱਥ ਖੜੇ ਕਰ ਜਾਂਦੇ ਆ।
ਬਿਲਕੁਲ, ਮੈਂ ਸਮਝ ਰਿਹਾ ਇਸ ਨੂੰ। ਬਿਲਡਰ ਕੋਲ ਜਾਂਦੇ ਨੇ, ਕਹਿੰਦੇ, "ਹਾਂ ਜੀ, ਤੁਹਾਡੀ ਨਿਊਜ਼ ਆਈ ਹੈ, ਕੀ ਕਰਨਾ ਹੈ?" ਉਹ, "ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਬੈਠੋ, ਤੁਹਾਡੇ ਸੇਵਾ ਪਾਣੀ ਹੋ ਜਾਏਗੀ।"
ਇਸ ਤਰ੍ਹਾਂ ਚੱਲਦਾ।
ਯੈਸ, ਸੇਵਾ ਪਾਣੀ ਹੋ ਜਾਂਦੀ ਹੈ। ਵੱਡੇ ਤੋਂ ਵੱਡੇ ਅਖਬਾਰ ਦੀ ਗੱਲ ਕਰ ਰਿਹਾ ਮੈਂ, ਨਾਮ ਨਹੀਂ ਲੈਣਾ ਚਾਹ ਰਿਹਾ ਉਸ ਅਖਬਾਰ ਦਾ। ਮੇਰੇ ਕੋਲ ਪ੍ਰੂਫ ਹੈ, ਮੇਰੇ ਕੋਲ ਰਿਕਾਰਡਿੰਗਸ ਹਨ, ਸਭ ਕੁਝ ਹੈ ਮੇਰੇ ਕੋਲ। ਅਸੀਂ ਕਿੱਥੇ ਜਾਈਏ?
ਮਤਲਬ ਉਹ ਗੱਲ ਹੁਣ ਸੱਚੀ ਹੋ ਗਈ ਵੀ ਪਹਿਲਾਂ ਅਖਬਾਰ ਛਪਦਾ ਸੀ, ਫਿਰ ਵਿਕਦਾ ਸੀ, ਹੁਣ ਵਿਕਦਾ ਹੈ ਤੇ ਛਪਦਾ ਹੈ।
ਐਕੂਰੇਟ, ਬਿਲਕੁਲ ਠੀਕ ਕਹਿ ਰਹੇ ਹੋ। ਬਹੁਤ ਬਹੁਤ ਘੱਟ ਮੀਡੀਆ ਪਰਸਨ ਹਨ ਜੋ ਇਸ ਬਾਰੇ ਸੋਚਦੇ ਨੇ, ਸੈਂਟੀਮੈਂਟਲ ਹਨ ਉਹ ਵੀ ਇਹਨਾਂ ਦੇ ਨਾਲ, ਇਹਨਾਂ ਨੂੰ ਨਿਆਂ ਮਿਲਣਾ ਚਾਹੀਦਾ ਬਜ਼ੁਰਗਾਂ ਨੂੰ, ਇਸ ਮਹਿਲਾ ਨੂੰ। ਜਿਸ ਤਰ੍ਹਾਂ ਮੈਂ ਆਪਣੇ ਆਫਿਸ ਦੀ ਗੱਲ ਕਰ ਰਿਹਾ, ਅਸੀਂ ਵੀ ਥੋੜ੍ਹਾ ਜਿਹਾ ਕੰਮ ਕਰਦੇ ਸੀ, ਜਿਸ ਤਰ੍ਹਾਂ ਮੈਂ ਇੰਟਰਵਿਊ ਖੁਦ ਕਰਦਾ ਸੀਗਾ, ਬੈਂਕਰਸ ਵਾਸਤੇ ਲੜ ਰਿਹਾ ਮੈਂ, ਲੜਾਈ ਲੜ ਰਿਹਾ, ਇੱਕ ਲੰਬੀ ਲੜਾਈ ਲੜ ਰਿਹਾ। ਕੋਰਟਸ ਦੇ ਵਿੱਚ ਵੀ ਅਸੀਂ ਲੜਨੇ ਹਾਂ, ਜੰਤਰ ਮੰਤਰ ਤੇ ਵੀ ਅਸੀਂ ਜਾਂਦੇ ਹਾਂ, ਧਰਨੇ ਪ੍ਰਦਰਸ਼ਨ ਸਭ ਕੁਝ ਕਰਨੇ ਹਾਂ। ਅਸੀਂ ਲੜਾਈ ਕਰ ਰਹੇ ਹਾਂ ਨਾ, ਅਸੀਂ ਕਰ ਰਹੇ ਹਾਂ ਨਾ, ਹੱਕ ਵਾਸਤੇ ਆਪਣੇ ਸਭ ਕੁਝ ਲੜ ਰਹੇ ਹਾਂ।
ਬਹੁਤ ਸ਼ੁਕਰੀਆ ਜੀ।
ਹਾਂਜੀ।
ਤੇ ਪ੍ਰਵੀਨ ਵਿਜ ਜੀ, ਜਿਨ੍ਹਾਂ ਨੇ ਇੱਕ ਬਹੁਤ ਮਹੱਤਵਪੂਰਨ ਮੁੱਦੇ ਉੱਤੇ ਗੱਲਬਾਤ ਕੀਤੀ ਹੈ, ਇਹ ਖੁਦ ਵੀ ਉਸ ਚੀਜ਼ ਦਾ ਸ਼ਿਕਾਰ ਹੋਏ, ਪਰ ਬਾਕੀ ਲੋਕਾਂ ਦਾ ਫਾਇਦਾ ਹੋ ਜਾਵੇ, ਨੁਕਸਾਨ ਨਾ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਧੰਦੇ ਬੰਦ ਹੋਣ, ਇਸ ਦੇ ਲਈ ਆਵਾਜ਼ ਚੁੱਕ ਰਹੇ ਨੇ। ਤਾਂ ਜੇ ਸਰਕਾਰੀ ਦਰਬਾਰੇ ਇਹਨਾਂ ਦੀ ਗੱਲ ਪਹੁੰਚ ਰਹੀ ਹੈ ਤੇ ਉਸ ਦੇ ਉੱਤੇ ਅਮਲ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਦੇਖਦੇ ਹਾਂ ਇਹ ਅਮਲ ਕਦੋਂ ਸਾਨੂੰ ਦਿਖਾਈ ਦਿੰਦਾ ਹੈ, ਪਾਰਦਰਸ਼ੀ ਢੰਗ ਦੇ ਨਾਲ ਕਦੋਂ ਕਾਰਵਾਈ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਬਣੇ ਰਹੋ ABC Punjab ਦੇ ਨਾਲ।